ਮਾੜੀ ਗੱਲ ਹੈ, ਲੋਕਾਂ ਦਾ ਵਿਸ਼ਵਾਸ ਅਹ, ਜਿੱਤ ਕੇ ਅਸੀਂ ਅਹ, ਲੋਕਾਂ ਦੇ ਨੁਮਾਇੰਦੇ ਬਣਦੇ ਹਾਂ ਔਰ ਅਹ, ਜਾਂਦੇ ਹਾਂ, ਲੋਕ ਸਭਾ ਜਾਂਦੇ ਹਾਂ ਔਰ ਵਿਧਾਨ ਸਭਾ ਜਾਂਦੇ ਹਾਂ। ਫਿਰ ਅਸੀਂ ਉਹ ਪਾਰਟੀ ਚੇਂਜ ਕਰਦੇ ਹਾਂ ਤੇ ਲੋਕਾਂ ਦਾ ਵਿਸ਼ਵਾਸ ਟੁੱਟਦਾ ਹੈ ਔਰ ਲੋਕ ਟੁੱਟਾ ਵਿਸ਼ਵਾਸ, ਲੋਕੀ ਨਾ ਦੁਖੀ ਹੋ ਜਾਂਦੇ ਨੇ ਬਹੁਤ ਜ਼ਿਆਦਾ। ਔਰ Punjab ਦੇ ਲੋਕੀ ਤੇ ਇਸ ਕਰਕੇ ਬਹੁਤ ਦੁਖੀ ਨੇ ਕਿਉਂਕਿ ਬਹੁਤ ਅਦਲਾ ਬਦਲੀ ਹੋ ਰਹੀ ਹੈ। ਮਾੜੀ ਗੱਲ ਹੈ, ਨਹੀਂ ਹੋਣੀ ਚਾਹੀਦੀ।
ਸਰ, ਜਿਸ ਤਰ੍ਹਾਂ ਅਹ, ਜਲੰਧਰ ਦੇ ਐਮਐਲਏ ਭੁੱਲਰ ਈਸ਼ਵਰ ਰਿੰਕੂ ਕਹਿੰਦੇ ਨੇ ਕਿ ਘੁੱਟਣ ਮਹਿਸੂਸ ਹੋ ਰਹੀ ਆਮ ਆਦਮੀ ਪਾਰਟੀ ਨੂੰ, Punjab 'ਚ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ।
ਜਿਹੜੇ ਸਾਡੇ ਕਾਰਜਕਾਰ ਉਹ ਹੋ ਗਏ ਨੇ।
ਤੁਹਾਨੂੰ ਕੀ ਲੱਗਦਾ ਕਿ ਸਹੀ ਇਲਜ਼ਾਮ ਹੈ?
ਦੇਖੋ, ਮੈਂ ਇਸ ਅ, ਸਰਕਾਰ 'ਚ ਮਿਨਿਸਟਰ ਵੀ ਰਿਹਾ ਔਰ ਗਿਆਰਾਂ ਮਹੀਨੇ ਮਿਨਿਸਟਰ ਸੀਗਾ ਮੈਂ, ਸ਼ਾਇਦ ਕੁਝ ਦਿਨ ਬਾਅਦ ਘੱਟ ਹੋਣਗੇ। ਮੈਨੂੰ ਕਦੇ ਕਿਸੇ ਨੇ ਰੋਕਿਆ ਨਹੀਂ ਕਿਸੇ ਕੰਮ ਤੋਂ। ਮੈਨੂੰ ਟੋਟਲ ਆਜ਼ਾਦੀ ਸੀ, ਟੋਟਲ ਫਰੀਡਮ ਸੀ ਮੈਨੂੰ। ਮੈਂ ਆਪਣੀ ਮਰਜ਼ੀ ਨਾਲ ਕੰਮ ਕਰਦਾ ਸੀਗਾ। ਸ਼ਾਇਦ ਮੇਰੀ ਮਿਨਿਸਟਰੀ ਇਹੋ ਜਿਹੀ ਸੀ ਕਿ ਮੈਨੂੰ ਇਜਾਜ਼ਤ ਸੀ। ਲੋਕਲ ਗਵਰਨਮੈਂਟ ਬਹੁਤ ਬਹੁਤ ਫਰੀਡਮ ਹੁੰਦਾ ਹੈ। ਮੇਰੇ ਕੋਲ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਸੀ, ਮੇਰੇ ਕੋਲ ਪਾਰਲੀਮੈਂਟਰੀ ਅਫੇਅਰ ਸੀਗਾ। ਕਦੇ ਕਿਸੇ ਨੇ ਰੋਕ ਟੋਕ ਨਹੀਂ ਕੀਤੀ ਤੂੰ ਆਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਪਰ ਡਾਕਟਰ ਸਾਹਿਬ, ਲੱਗਦਾ ਕਿ BJP ਨੂੰ ਕਿਹੜਾ ਐਸਾ ਜੰਤਰ ਹੈਗਾ ਕਿ ਲੋਕੀ ਡਰ ਡਰ ਕੇ BJP ਦੀ ਝੋਲੀ ਚ ਆ ਕੇ ਬਹਿ ਜਾਂਦੇ ਆ ਸਾਹਮਣੇ ਦਾ?
ਉਹਨਾਂ ਕੋ ਬੜੀ ਅਹ, ਅਹ, ਇੱਕ ਤੇ ਹੁਣ ਸਾਰੇ ਨੈਸ਼ਨਲ ਵਾਈਜ਼ ਪਾਰਟੀ ਬਣ ਚੁੱਕੀ ਹੈ, ਫਾਈਨੈਂਸ਼ੀਅਲੀ ਬਹੁਤ ਸਟਰੋਂਗ ਹੈ ਉਹ, ਤੇ ਸ਼ਾਇਦ ਉਹ ਵੀ ਇੱਕ ਬੜਾ ਵੱਡਾ ਕਾਰਨ ਹੋਏਗਾ ਕਿ ਲੋਕਾਂ ਨੂੰ ਮਨਾ ਲੈਂਦੇ। ਦੂਜਾ, ਉਹ ਕਾਫੀ ਰੂਥਲੈਸਲੀ ਕੰਮ ਕਰਦੇ ਆ। ਮਤਲਬ ਅਸੀਂ ਨਾ ਤੇ ਤਰਸ ਕਰ ਜਾਂਦੇ ਕਿ ਤੇ ਨਹੀਂ ਇਹ ਛੱਡੋ ਯਾਰ, ਉਹ ਨਹੀਂ ਲਿਹਾਜ਼ ਕਰਦੇ।
ਹੂੰ।
ਅਸੀਂ ਕਈ ਵਾਰੀ ਸ਼ਰਮਾ ਜਾਂਦੇ ਕਿ ਯਾਰ ਆਹ ਕੰਮ ਕਰਨ ਲੱਗੇ ਲੱਗੂਗਾ ਜਿਵੇਂ ਮੈਂ ਖੁੰਦਕਬਾਜ਼ੀ ਕਰਨ ਡਿਆ। ਉਹ ਕਹਿੰਦੇ ਕਿ ਦੱਸਣਾ ਲੋਕਾਂ ਨੂੰ ਕਿ ਖੁੰਦਕਬਾਜ਼ੀ ਕਰਨ ਡਿਆ।
ਹੂੰ।
ਸੋ ਉਹਨਾਂ ਦਾ ਬਾਕੀ ਪਾਰਟੀ ਨਾਲ ਉਹਨਾਂ ਦੀ ਸੋਚ ਬਿਲਕੁਲ ਅਲੱਗ ਹੈ।
ਉਹ ਕਹਿੰਦੇ ਕਿ ਕੱਲੇ ਕੱਲੇ ਵਿਧਾਇਕ ਨਾਲ ਇਹ ਇਹ ਟੱਚ ਤੇ ਹੈਗੇ ਆ ਸਾਡੇ, BJP ਵਾਲੇ ਕਹਿ ਰਹੇ ਨੇ ਤੇ ਸਾਡੇ ਕੱਲੇ ਕੱਲੇ ਵਿਧਾਇਕ ਨਾਲ ਗੱਲਬਾਤ ਹੋਈ।
ਦੇਖੋ, ਇਸ ਤਰ੍ਹਾਂ ਹੁੰਦਾ ਕਿ ਹੁਣ ਟੈਲੀਫੋਨ ਕਿਸ ਨੂੰ ਕਰ ਲੈਣਾ ਤੇ ਕੋਈ ਟੱਚ ਨਹੀਂ ਨਾ ਹੁੰਦਾ। ਇਹ ਤਾਂ ਅਗਲਾ ਹੀ ਬੰਦਾ ਕਿ ਹਾਂ ਜੀ, ਮੈਂ ਤੁਹਾਡੇ ਨਾਲ ਇੰਟਰਸਟਡ ਹਾਂ, ਫਿਰ ਹੀ ਟੱਚ ਵਾਲੀ ਗੱਲ। ਤੇ ਇਸ ਕਰਕੇ ਸਾਰੀ ਦੁਨੀਆ ਸਾਰੀ ਮਿਲਦੀ ਗਿਲਦੀ ਹੈ। ਅਸੀਂ ਹੁਣ ਜਦੋਂ ਵਿਧਾਨ ਸਭਾ ਜਾਂਦੇ, ਸਭ ਨੂੰ ਮਿਲਦੇ ਹਾਂ ਤੇ ਹਾਸੇ ਮਖੌਲ ਚ ਕਈ ਗੱਲਾਂ ਹੋ ਜਾਂਦੀਆਂ ਨੇ, ਪਰ ਇਹ ਨਹੀਂ ਮਤਲਬ ਕਿ ਤੁਸੀਂ ਸਾਰਿਆਂ ਨਾਲ ਟੱਚ ਹੈਗੇ ਉਹਦਾ ਇਹ ਮਤਲਬ ਨਹੀਂ।
ਡਾਕਟਰ ਸਾਹਿਬ, ਤੁਹਾਨੂੰ ਕਦੇ ਫੋਨ ਆਇਆ ਕੋਈ BJP ਵੱਲੋਂ ਕੋਈ ਫੋਨ ਆਇਆ?
ਸਰ, ਤੁਹਾਨੂੰ ਵੀ ਕੋਈ ਕਾਲ ਆ ਰਿਹਾ BJP ਵੱਲੋਂ ਇਸ ਤਰ੍ਹਾਂ ਕਿ
ਨਹੀਂ, ਮੈਨੂੰ ਕਦੇ ਫੋਨ ਨਹੀਂ ਆਇਆ। ਤੇ ਨਹੀਂ ਨਹੀਂ ਮੈਨੂੰ ਕੋਈ ਫੋਨ ਨਹੀਂ ਆਇਆ, ਲੇਕਿਨ ਅੱਜ ਪਰਸੋਂ ਚੌਥ ਮੈਂ ਆਉਂਦੇ ਮੇਰੇ ਪੀਏ ਕੋਲ ਮੇਰਾ ਫੋਨ ਸੀਗਾ ਤੇ ਇੱਕ ਬੰਦਾ ਸੀ, ਬਾਹਰਲਾ ਨੰਬਰ ਸੀ, ਉਹਨੇ ਗਲਤੀ ਨਾਲ ਚੁੱਕ ਲਿਆ।
ਕੋਈ ਡਰ ਪਾਇਆ ਹੋਵੇ ਜੀ?
ਮੈਂ ਕਿਹਾ ਬਾਹਰ ਦਾ ਫੋਨ ਚੁੱਕਿਆ ਨਾ ਕਰੋ।
ਜੀ।
ਉਹਨੇ ਚੁੱਕ ਲਿਆ ਤੇ ਉਹ ਬੰਦਾ ਕਹਿੰਦਾ, ਡਾਕਟਰ ਨਿੱਜਰ ਨਾਲ ਗੱਲ ਕਰਾ। ਉਹ ਮੇਰਾ ਪੀਏ ਕਹਿੰਦਾ, ਦੋਸਤੋ, ਅਸੀਂ ਕੀ ਗੱਲ ਕਰਨੀ ਆ? ਉਹ ਬੰਦਾ, ਉਹਨੇ ਦੱਸਿਆ ਨਹੀਂ ਕੀ ਕੰਮ ਹੈ, ਤੇ ਜੋ ਨਾਂ ਦੱਸਿਆ ਸੀ ਉਹਨੇ, ਉਹ ਬਾਅਦ ਚ ਪਤਾ ਲੱਗਾ ਕਿ ਉਹ ਜਿਹੜੇ ਬਾਕੀ ਆ ਮੇਰੇ ਨਾਲ ਮਿਲੇ ਸੀ, ਉਹਦਾ ਵੀ ਨਾਂ ਉਹੀ ਸੀਗਾ। ਸੋ ਇਸ ਕਰਕੇ ਹੋ ਸਕਦਾ ਕਿ ਉਹ ਟਰਾਈ ਕਰ ਰਹੇ ਹੋਣ, ਪਰ ਮੈਨੂੰ ਮੇਰੇ ਨਾਲ ਕੋਈ ਕਿਸੇ ਗੱਲ ਨਹੀਂ ਹੋਈ।
ਇਸ ਤਰ੍ਹਾਂ BJP ਦਾਅਵਾ ਕਰ ਰਹੀ ਕਿ ਚਾਰ ਸੌ ਪਾਰ ਲੋਕ ਸਭਾ ਚੋਣਾਂ ਦੇ ਸੀ।
ਦੇਖੋ, ਲੱਗਦਾ ਨਹੀਂ ਹੈ। ਜੇ ਆਏਗਾ ਤੇ ਪੰਜਾ- ਅਹ ਹਿੰਦੁਸਤਾਨ ਵਾਸਤੇ ਬਹੁਤ ਮਾੜਾ ਦਿਨ ਹੋਏਗਾ। ਬਹੁਤ ਹੀ ਸਟਰੋਂਗ ਕੋਈ ਪਾਰਟੀ ਨਹੀਂ ਹੋਣੀ ਚਾਹੀਦੀ, ਆਪੋਜੀਸ਼ਨ ਬਹੁਤ ਸਟਰੋਂਗ ਚਾਹੀਦੀ ਹੈ। ਟੂ ਥਰਡਸ ਮੈਜੋਰਿਟੀ ਨਹੀਂ ਮਿਲਣੀ ਚਾਹੀਦੀ, ਤੁਹਾਡੀ ਕਨਸਟੀਟਿਊਸ਼ਨ ਚੇਂਜ ਹੋ ਜਾਣੀ ਹੈ। ਅਸੀਂ ਅੱਖਾਂ 'ਚ ਘਸੁੰਨ ਦੇ ਰੋਣਾ ਹਿੰਦੁਸਤਾਨੀਆਂ ਨੇ, ਪਰ ਉਹ ਟਾਈਮ ਬਹੁਤ ਲੇਟ ਹੋ ਜਾਣਾ ਹੈ। ਐਵੇਂ ਮੱਛਰੇ ਫਿਰਦੇ ਹਾਂ ਅਸੀਂ। ਸੋ ਪੰਜਾਬੀ ਦੇ ਖੈਰ ਸਟੈਂਡ ਰਹਿਣਗੇ ਆਪਣਾ, ਪਰ ਮੈਂ ਬਾਕੀ ਹਿੰਦੁਸਤਾਨਾਂ ਨੂੰ, ਮੇਰੀ ਪਰਮਾਤਮਾ ਪਾਸੋਂ ਅਰਦਾਸ ਵੀ ਹੈ ਤੇ ਹਿੰਦੁਸਤਾਨਾਂ ਨੂੰ ਰਿਕੁਐਸਟ ਵੀ ਹੈ ਕਿ ਸੋਚ ਕੇ ਵੋਟ ਪਾਇਓ।
ਡਾਕਟਰ ਸਾਹਿਬ,
ਜਿਹੜੀ ਗੱਲਾਂ ਚੰਗੀਆਂ ਸੁਹਾਣੀਆਂ ਲੱਗਦੀਆਂ ਹੁੰਦੀਆਂ ਨੇ, ਉਹ ਚੰਗੀਆਂ ਨਹੀਂ ਹੁੰਦੀਆਂ।
Punjab ਤੋਂ ਪਹਿਲੀ BJP Punjab ਤੋਂ ਪਹਿਲੀ ਵਾਰੀ ਕਹਿੰਦੇ ਚੋਣ ਲੜ ਰਹੀ ਹੈ, ਕਿਉਂਕਿ ਗੱਠਜੋੜ ਦੀ ਚਰਚਾਵਾਂ ਸੀਗੀਆਂ ਹੋਣ ਗਏ ਤਾਂ ਨਹੀਂ।
ਗੱਠਜੋੜ ਦਾ।